ਵਪਾਰੀ ਸਾਡੇ ਤੇ ਚੜ੍ਹੇ ਆਉਂਦੇ ਆ, ਕਿਵੇਂ ਜ਼ਮੀਨਾਂ ਲੈ ਗਏ, ਕਿਵੇਂ ਪੰਜ ਪੰਜ ਸੱਤ ਸੱਤ ਕਰੋੜ ਰੁਪਈਆ ਦੇ ਕੇ ਦੋ ਦੋ ਕਰੋੜ ਵਾਲੀ ਜ਼ਮੀਨ ਦਾ ਕੱਢੀ ਜਾਂਦੇ ਆ ਤੇ ਅਸੀਂ ਬਾਹਰ ਚਲੇ ਜਾਂਦੇ,
ਹੂੰ।
ਵਿਚੋਲਾ ਇਹ ਦੱਸ ਰਿਹਾ ਵੀ ਉਹਨਾਂ ਦੀ ਤਿੰਨ ਕਿੱਲੇ ਜ਼ਮੀਨ ਹੈ ਜੀ, ਤਿੰਨੇ ਹਾਈਵੇ ਤੇ ਆਉਂਦੀ ਹੈ, ਪੰਜ ਪੰਜ ਕਰੋੜ ਦਾ ਕਿੱਲਾ, ਪੰਦਰਾਂ ਕਰੋੜ, ਮਤਲਬ ਪਹਿਲਾਂ ਹੀ ਜਿਹੜੀ ਬਿਰਤੀ ਹੈ।
ਨਗਾਰ ਵੱਲ ਨੂੰ ਜਾ ਰਹੇ ਆ ਬੇਸਿਕਲੀ।
ਔਰ ਜਿਹੜਾ ਇੰਚ ਅਸੀਂ ਕਦੇ ਛੱਡਣ ਨੂੰ ਤਿਆਰ ਨਹੀਂ ਸੀ, ਅਸੀਂ ਤਾਂ ਵੱਟ ਤੇ ਪੈਰ ਨਹੀਂ ਧਰਨ ਦਿੰਦੇ ਸੀ।
ਹਾਂ, ਆਪਾਂ ਤਾਂ
ਔਰ ਸਾਡਾ ਹੁਣ ਥਾਟ ਇਹ ਹੋ ਗਿਆ ਵੀ ਇਹਨੂੰ ਵੇਚ ਕੇ, ਔਰ ਉਹ ਪੰਦਰਾਂ ਕਰੋੜ ਰਹਿਣਾ ਨਹੀਂ ਸਾਡੇ ਕੋਲੇ,
ਰਹਿਣਾ ਨਹੀਂ, ਜਿਹਨੇ ਉਹ ਤਿੰਨ ਵੇਚਤੇ ਬਚਾਉਂਦਾ ਉਹ ਪੰਦਰਾਂ ਨੂੰ ਵੀ ਨਹੀਂ,
ਬਾਈ ਜੀ ਸਾਡਾ ਏਰੀਆ ਜਿੱਥੇ ਉਹ ਹੈਲੀਕਾਪਟਰ ਵਾਲੇ ਬੰਦੇ ਅੱਜ ਇਹਨਾਂ ਫਲੈਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ। ਇੱਕ ਪਿੰਡ ਚੋਂ ਇੱਕ ਪਿੰਡ
ਕਿਉਂਕਿ ਉਹ ਪੈਸਾ ਮੁੱਕ ਗਿਆ ਹੌਲੀ ਹੌਲੀ।
ਕਿਉਂਕਿ ਮੁੱਕ ਗਿਆ ਬਾਈ ਜੀ।
ਚੋਂ
ਜਿਹੜੀ ਆਪਦੀ ਜ਼ਮੀਨ ਸੀ ਉਹਦੇ ਤੇ ਫਲੈਟ ਬਣ ਗਏ, ਹੁਣ ਉਸੇ ਆਪਦੀ ਜ਼ਮੀਨ ਦੇ ਫਲੈਟ 'ਚ ਹੀ ਸਿਕਿਉਰਿਟੀ ਗਾਰਡ ਲੱਗਿਆ।
ਮੈਂ ਕਹਿੰਦਾ
ਹਾਰਡਲੀ ਇੱਕ ਪਿੰਡ ਚੋਂ ਦੋ ਜਾਂ ਤਿੰਨ ਪਰਿਵਾਰ ਹੋਣਗੇ ਜਿਨ੍ਹਾਂ ਨੇ ਜ਼ਮੀਨ ਦੇ ਵੱਟੇ ਜ਼ਮੀਨ ਬਣਾਈ, ਬਾਕੀ ਸਾਰੇ ਬਾਈ ਜੀ ਇਹਨਾਂ ਚੀਜ਼ਾਂ 'ਚ ਹੀ ਉੱਜੜ ਗਏ।
ਬਾਕੀਆਂ ਨੇ ਤਾਂ ਰੋਲੀ ਹੋਈ ਹੈ। ਐਨ ਆਰ ਆਈ ਭਰਾਵਾਂ ਨੂੰ ਇਹ ਰਿਕੁਐਸਟ ਕਰੂੰਗਾ, ਜਿਹੜੇ ਮਿਹਨਤ ਵੀ ਕਰ ਰਹੇ ਆ, ਦਿਨ ਰਾਤ ਜਾਂਦੇ ਆ, ਪੰਜਾਬ 'ਚ ਵੇਚੋ ਨਾ ਜ਼ਮੀਨ, ਪੰਜਾਬ 'ਚ ਜ਼ਮੀਨ ਖਰੀਦਣ ਦਾ ਖਰੀਦਣ ਦਾ ਟਾਈਮ ਆ, ਜ਼ਮੀਨ ਖਰੀਦੋ, ਗਰੋ ਹੋਵੋ।
ਖਰੀਦੋ।
ਹਾਂ, ਜਿਹੜੇ ਵੀਰ ਭਰਾ ਆਪਾਂ ਕਹਿ ਦਿੰਦੇ ਨਾ ਵੇਚਤੀ, ਚਲੋ ਵੇਚ ਵੀ ਦਿੱਤੀ, ਪਰ ਕੀ ਆਪਣੇ ਕੋਲੇ ਅਗਲੀ ਪਲੈਨਿੰਗ ਹੈ?
ਜਿਹੜੀ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ ਕਿ ਕਿਵੇਂ ਵਪਾਰੀ ਸਾਡੇ ਤੇ ਚੜ੍ਹੇ ਆਉਂਦੇ ਆ, ਕਿਵੇਂ ਜ਼ਮੀਨਾਂ ਲੈ ਗਏ, ਕਿਵੇਂ ਪੰਜ ਪੰਜ ਸੱਤ ਸੱਤ ਕਰੋੜ ਰੁਪਈਆ ਦੇ ਕੇ ਦੋ ਦੋ ਕਰੋੜ ਵਾਲੀ ਜ਼ਮੀਨ ਦਾ ਕੱਢੀ ਜਾਂਦੇ ਆ ਤੇ ਅਸੀਂ ਬਾਹਰ ਚਲੇ ਜਾਂਦੇ ਆ।
ਹੂੰ। ਤੁਹਾਨੂੰ ਲੱਗਦਾ ਸਾਨੂੰ ਰਿਅਲਾਈਜੇਸ਼ਨ ਨਹੀਂ ਹੋ ਰਹੀ ਇਸ ਗੱਲ ਦੀ?
ਦੋ ਸੌ ਪਰਸੈਂਟ ਨਹੀਂ ਹੋ ਰਹੀ ਬਾਈ ਜੀ, ਸਾਨੂੰ ਤਾਂ ਸਿਰਫ ਤਿੰਨ ਕਰੋੜ ਰੁਪਈਆ ਦੀਂਦਾ, ਸਾਨੂੰ ਤਾਂ ਇਹ ਦੀਂਦਾ ਨਹੀਂ ਨਾ।
ਬਿਲਕੁਲ।
ਫਿਊਚਰ ਕੀ ਹੈ ਜੀ? ਫਿਊਚਰ ਅੱਗੇ ਫੂਡ ਦਾ।
ਪਰ ਅਸੀਂ ਉਹਨੂੰ ਡਿਵੈਲਪਮੈਂਟ ਦੱਸ ਰਹੇ ਹਾਂ ਨਾ। ਅੱਜ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਬਨੂੜ ਤੋਂ ਆਏ ਹੋ ਤੁਸੀਂ, ਚੰਡੀਗੜ੍ਹੋਂ ਬਨੂੜ ਚਾਲੀਆਂ ਮਿੰਟਾਂ 'ਚ ਵੱਜਦੇ ਸੀ, ਹੁਣ ਤਾਂ ਏਅਰਪੋਰਟ ਦੀਆਂ ਲਾਈਟਾਂ ਨਹੀਂ ਚਾਲੀਆਂ ਮਿੰਟਾਂ 'ਚ ਤੁਸੀਂ ਟੱਪਦੇ।
ਮਾੜੀ ਤਰ੍ਹਾਂ ਕਿਸਮਤ ਮਾੜੀ ਹੈ ਇਸ ਗੱਲ ਦੀ,
ਔਰ ਅਸੀਂ ਕਹਿ ਰਹੇ ਹਾਂ ਕਿ ਡਿਵੈਲਪਮੈਂਟ ਹੈ,
ਮੈਂ ਕਹਿੰਦਾ ਬਾਈ ਜੀ, ਤੁਸੀਂ ਦੇਖੋ ਰਿਸ਼ਤੇ ਕਿਵੇਂ ਹੋ ਰਹੇ ਆ। ਵਿਚੋਲਾ ਇਹ ਦੱਸ ਰਿਹਾ ਵੀ ਉਹਨਾਂ ਦੀ ਤਿੰਨ ਕਿੱਲੇ ਜ਼ਮੀਨ ਹੈ ਜੀ, ਤਿੰਨੇ ਹਾਈਵੇ ਤੇ ਆਉਂਦੀ ਹੈ, ਪੰਜ ਪੰਜ ਕਰੋੜ ਦਾ ਕਿੱਲਾ, ਪੰਦਰਾਂ ਕਰੋੜ, ਮਤਲਬ ਪਹਿਲਾਂ ਹੀ ਜਿਹੜੀ ਬਿਰਤੀ ਹੈ।
ਨਗਾਰ ਵੱਲ ਨੂੰ ਜਾ ਰਹੇ ਆ ਬੇਸਿਕਲੀ।
ਔਰ ਜਿਹੜਾ ਇੰਚ ਅਸੀਂ ਕਦੇ ਛੱਡਣ ਨੂੰ ਤਿਆਰ ਨਹੀਂ ਸੀ, ਅਸੀਂ ਤਾਂ ਵੱਟ ਤੇ ਪੈਰ ਨਹੀਂ ਧਰਨ ਦਿੰਦੇ ਸੀ।
ਹਾਂ, ਆਪਾਂ ਤਾਂ
ਔਰ ਸਾਡਾ ਹੁਣ ਥਾਟ ਇਹ ਹੋ ਗਿਆ ਵੀ ਇਹਨੂੰ ਵੇਚ ਕੇ, ਔਰ ਉਹ ਪੰਦਰਾਂ ਕਰੋੜ ਰਹਿਣਾ ਨਹੀਂ ਸਾਡੇ ਕੋਲੇ।
ਰਹਿਣਾ ਨਹੀਂ, ਜਿਹਨੇ ਉਹ ਤਿੰਨ ਵੇਚਤੇ ਬਚਾਉਂਦਾ ਉਹ ਪੰਦਰਾਂ ਨੂੰ ਵੀ ਨਹੀਂ।
ਬਾਈ ਜੀ ਸਾਡਾ ਏਰੀਆ ਜਿੱਥੇ ਜਿਹੜੇ ਆਪਾਂ ਕੱਲ੍ਹ ਵੀਰ ਨੂੰ ਮਿਲੇ ਆ, ਅਸੀਂ ਇੱਕ ਸਾਡੀ ਸੁਸਾਇਟੀ ਦੇ ਬਾਹਰ ਸਿਕਿਉਰਿਟੀ ਕਰਦਾ, ਭਾਗੋ ਮਾਜਰਾ ਪਿੰਡ ਹੈ ਵੀਰ ਦਾ, ਕਮਲ, ਬੜਾ ਹੱਸਦਾ ਰਹਿੰਦਾ ਨਾ, ਬੜਾ ਹਸਮੁਖ ਬੰਦਾ।
ਕਮਲਜੀਤ ਨਾ।
ਅਸੀਂ ਇਹਨੂੰ ਪੁੱਛਿਆ ਕਿ ਤੇਰੀ ਖੁਸ਼ੀ ਦਾ ਰਾਜ ਕੀ ਹੈ? ਉਹ ਕਹਿੰਦਾ ਭਾਜੀ ਮੈਂ ਮਹਾਰਾਜ ਦੀ ਰਜ਼ਾ 'ਚ ਹੀ ਰਹਿਣਾ, ਮੈਨੂੰ ਐਂ ਲੱਗਦਾ ਵੀ ਮੈਂ ਮਾਲਕ ਹੀ ਐ ਸੁਸਾਇਟੀ ਦਾ, ਕਿ ਜੋ ਮੈਨੂੰ ਦੇਤਾ ਮਹਾਰਾਜ ਨੇ ਵੀ ਮੈਂ ਉਹ 'ਚ ਸੈਟਿਸਫਾਈ ਹਾਂ।
ਹੂੰ
ਪਰ ਕਾਰਨ ਕੀ ਹੈ ਜਿੱਥੇ ਆਪਾਂ ਗੱਲ ਨਿਬੇੜਨੀ ਆ ਕੇ ਕਿ ਜਿਹੜੀ ਤੁਸੀਂ ਪੰਜ ਕਰੋੜ ਦੇ ਕਿੱਲੇ ਦੀ ਗੱਲ ਕਰਦੇ ਹੋ ਉਹ ਉਸ ਏਰੀਏ ਦਾ ਬੰਦਾ।
ਹੂੰ
ਸਾਡਾ ਏਰੀਆ ਪੁਆਧ, ਮੈਂ ਆਪਦੇ ਨਾਨਕਿਆਂ ਨੂੰ ਅਡੋਪਟਡ ਹਾਂ ਤੇ ਸਾਡੇ ਬਾਈ ਜੀ ਝੂਰੇੜੀ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜ਼ਮੀਨ ਦਾ ਡੇਢ ਕਰੋੜ ਰੁਪਈਆ ਦੋ ਹਜ਼ਾਰ ਇੱਕ 'ਚ ਰੇਟ ਹੋਇਆ ਤੇ ਨੈਸ਼ਨਲ ਮੀਡੀਆ ਇੱਥੇ ਆਇਆ ਤੇ ਇੱਕ ਬਜ਼ੁਰਗ ਨੂੰ ਪੁੱਛਿਆ ਕਿ ਤੁਸੀਂ ਕੀ ਲੈ ਕੇ ਆਉਂਗੇ, ਤੁਸੀਂ ਸਫਾਰੀ ਲਓਗੇ ਕਿ ਬਲੈਰੋ ਲਓਗੇ ਕਿ ਸਕਾਰਪੀਓ ਲਓਗੇ? ਦੋ ਹਜ਼ਾਰ ਇੱਕ ਦੋ 'ਚ ਦੋ ਹਜ਼ਾਰ ਤਿੰਨ ਚਾਰ 'ਚ ਇਹਨਾਂ ਗੱਡੀਆਂ ਦੀ ਵੀ ਬਹੁਤ ਚੜ੍ਹਾਈ ਸੀ, ਸਫਾਰੀ ਬਹੁਤ ਵੱਡਾ ਨਾਂ ਸੀ।
ਹੂੰ ਹੂੰ
ਤੇ ਉਹ ਬਾਬਾ ਕਹਿੰਦਾ ਅਸੀਂ ਤਾਂ ਹੈਲੀਕਾਪਟਰ ਲਿਆਵਾਂਗੇ।
ਹੂੰ
ਉਦੋਂ ਦੀ ਗੱਲ ਹੈ ਇਹ, national N D T V C something ਕੋਈ ਸੀ।
ਤਾਂ ਉਹ ਹੈਲੀਕਾਪਟਰ ਵਾਲੇ ਬੰਦੇ ਅੱਜ ਇਹਨਾਂ ਫਲੈਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ। ਇੱਕ ਪਿੰਡ ਚੋਂ ਇੱਕ ਪਿੰਡ
ਕਿਉਂਕਿ ਉਹ ਪੈਸਾ ਮੁੱਕ ਗਿਆ ਹੌਲੀ ਹੌਲੀ।
ਕਿਉਂਕਿ ਮੁੱਕ ਗਿਆ ਬਾਈ ਜੀ।
ਚੋਂ
ਜਿਹੜੀ ਆਪਦੀ ਜ਼ਮੀਨ ਸੀ ਉਹਦੇ ਤੇ ਫਲੈਟ ਬਣ ਗਏ, ਹੁਣ ਉਸੇ ਆਪਦੀ ਜ਼ਮੀਨ ਦੇ ਫਲੈਟ 'ਚ ਹੀ ਸਿਕਿਉਰਿਟੀ ਗਾਰਡ ਲੱਗਿਆ।
ਮੈਂ ਕਹਿੰਦਾ
ਹਾਰਡਲੀ ਇੱਕ ਪਿੰਡ ਚੋਂ ਦੋ ਜਾਂ ਤਿੰਨ ਪਰਿਵਾਰ ਹੋਣਗੇ ਜਿਨ੍ਹਾਂ ਨੇ ਜ਼ਮੀਨ ਦੇ ਵੱਟੇ ਜ਼ਮੀਨ ਬਣਾਈ, ਬਾਕੀ ਸਾਰੇ ਬਾਈ ਜੀ ਇਹਨਾਂ ਚੀਜ਼ਾਂ 'ਚ ਹੀ ਉੱਜੜ ਗਏ।
ਬਾਕੀਆਂ ਨੇ ਤਾਂ ਰੋਲੀ ਹੋਈ ਹੈ। ਹੁਣ ਮੈਂ ਤੁਹਾਨੂੰ ਦੱਸਦਾ ਜੀ, ਮੈਂ ਜਿੱਥੇ
ਔਰ ਅਸੀਂ ਅੱਜ ਇਹਨੂੰ ਤਰੱਕੀ ਕਹਿ ਰਹੇ ਹਾਂ ਕਿ ਸਾਡਾ ਛੇ ਕਰੋੜ ਦਾ ਕਿੱਲਾ। ਗੱਲ ਇਹ ਨਹੀਂ ਹੈਗੀ ਕਿ ਛੇ ਕਰੋੜ ਦਾ ਸਾਨੂੰ ਵਪਾਰੀ ਛੇ ਕਰੋੜ ਰੁਪਈਆ ਦੇ ਰਿਹਾ। ਗੱਲ ਸਮਝਣ ਦੀ ਇਹ ਹੈ ਕਿ ਉਹ ਤੁਹਾਡੇ ਦੋ ਕਰੋੜ ਵਾਲੇ ਕਿੱਲੇ ਦਾ ਛੇ ਕਿਉਂ ਦੇ ਰਿਹਾ, ਤੁਸੀਂ ਇਹ ਤਾਂ ਸੋਚੋ ਨਾ।
ਹੂੰ
ਬਸ ਸਾਡਾ ਮੁੱਦਾ ਉੱਥੇ ਹੀ ਖੜਾ ਕਿ ਸਾਨੂੰ ਛੇ ਮਿਲ ਰਿਹਾ।
ਜੀ
ਜਿਵੇਂ ਨਾ ਮੈਂ ਦੇਖਦਾ ਕਿ ਮੈਂ ਪੁਆਧ ਏਰੀਏ 'ਚ ਹੀ ਪੜ੍ਹਿਆ, ਮੇਰਾ ਬਹੁਤ ਲਗਾਵ ਹੈ। ਮੈਂ ਇਕੱਲੇ ਪਹਿਲਾਂ ਤਾਂ ਮੈਂ ਕਲੀਅਰ ਕਰਦਾ ਕਿ ਆਪਾਂ ਕਿਸੇ ਇੱਕ ਪਾਰਟਿਕੂਲਰ ਏਰੀਏ ਨੂੰ ਹਾਈਲਾਈਟ ਨਹੀਂ ਕਰ ਰਹੇ, ਆਪਾਂ ਓਵਰਆਲ ਹੀ ਗੱਲ ਕਰ ਰਹੇ ਹਾਂ ਜ਼ਮੀਨਾਂ ਦੀ। ਪੁਆਧ ਏਰੀਏ ਦੇ ਨਾ ਲੋਕ ਬੜੇ ਦਿਲਦਾਰ ਹੁੰਦੇ ਆ, ਖੜਨ ਵਾਲੇ ਲੋਕ ਹੁੰਦੇ ਆ, ਜੋ ਮੈਂ ਦੇਖਿਆ ਵੀ ਕਾਲਜ 'ਚ ਵੀ ਮੇਰੇ ਨਾਲ ਪੜ੍ਹਦੇ ਰਹੇ ਆ ਨਾ, ਵੀ ਮਤਲਬ ਕਹਿੰਦੇ ਨਹੀਂ ਹੁੰਦੇ ਵੀ ਇੱਕ ਪਾਸਾ, ਜੇ ਖੜੇ ਆ ਤਾਂ ਖੜੇ ਆ, ਜੇ ਨਹੀਂ ਤਾਂ ਨਹੀਂ।
ਬਿਲਕੁਲ ਬਿਲਕੁਲ।
ਇੰਨੇ ਦਿਲਦਾਰ ਤੇ ਇੰਨੇ ਪਿਆਰੇ ਲੋਕ ਨੇ ਨਾ, ਮੈਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਕਿ ਜਿਹੜਾ ਭੋਲਾਪਣਾ ਨਾ ਆਪਣੇ ਪੰਜਾਬੀਆਂ ਦਾ, ਜਿਹੜੀ ਇੱਕ ਤਰ੍ਹਾਂ ਨਾਲ ਕਹਿ ਲਓ ਆਪਣੇ ਅੰਦਰ ਖੂਨ ਦੇ ਵਿੱਚ ਹੀ ਹੈ ਪੰਜਾਬੀਆਂ ਦੇ। ਪੰਜਾਬੀ ਜਾਂ ਤਾਂ ਕਹਿੰਦੇ ਭੋਲੇ ਆ ਜਾਂ ਫਿਰ ਦੂਜੇ ਪਾਸੇ ਜਦੋਂ ਹੱਕ ਦੀ ਗੱਲ ਆ ਗਈ ਹੈ ਨਾ। ਮੈਨੂੰ ਐਂ ਲੱਗਦਾ ਬੈਲੈਂਸ ਦੇਖਣ ਦੀ ਲੋੜ ਹੈ ਆਪਣੇ ਏਰੀਏ ਦੇ ਵਿੱਚ। ਕੀ ਉੱਥੇ ਪੁਆਧ ਏਰੀਏ 'ਚ ਅਕਸਰ ਹੀ ਗੱਲਾਂ ਸੁਣਦੇ ਸੀ ਕਿ ਪਲੈਨਿੰਗ ਹੁੰਦੀਆਂ ਸੀ ਜੋ ਫਿਊਚਰ ਦੀਆਂ, ਵੀ ਚਾਰ ਕਿੱਲੇ ਆਉਂਦੇ ਆ ਬਾਈ, ਇਸ ਤੋਂ ਬਾਅਦ ਜਿਹੜੀ ਪਲੈਨਿੰਗ ਹੋਊਗੀ ਕਿੱਲਾ ਵੇਚ ਦਿਆਂਗੇ, ਤਿੰਨ ਰਹਿ ਜਾਣਗੇ, ਛੇ ਕਰੋੜ ਦਾ ਕਿੱਲਾ ਹੋ ਗਿਆ। ਉਹ ਸਾਰੇ ਲੋਕਾਂ ਨੇ ਉੱਥੇ ਜਿਹੜੇ ਇੰਡਸਟਰੀਅਲਿਸਟ ਵੱਡੇ ਵੱਡੇ ਆਉਂਦੇ ਆ, ਬਿਜ਼ਨਸਮੈਨ ਲੋਕ ਆਉਂਦੇ ਆ, ਉਹਨਾਂ ਨੂੰ ਲਾਲਚ ਦੇ ਦੇ ਕੇ ਜਾਂ ਉਹਨਾਂ ਨੂੰ ਭਰਮਾ ਕੇ ਉਹ ਚੀਜ਼ਾਂ ਖਰੀਦ ਲਈਆਂ। ਉਹਨਾਂ ਦੇ ਪੱਲੇ ਆਪਦੇ ਜਿਹੜੀਆਂ ਚੀਜ਼ਾਂ ਸੀਗੀਆਂ, ਉਹਨਾਂ ਨੇ ਜਿਹੜੀ ਜ਼ਮੀਨ ਮਾਂ ਕਹਿੰਦੇ ਆ ਜਿਹਨੂੰ ਆਪਾਂ, ਉਹ ਗਵਾ ਲਈ। ਫਟਾਫਟ ਉਹਨਾਂ ਨੇ ਕੀ ਕੀਤਾ, ਆਪਦੇ ਬੱਚੇ ਨਾਲ ਦੀ ਨਾਲ ਵੱਡੇ ਸਕੂਲਾਂ 'ਚ ਪੜ੍ਹਾਉਣ ਲੱਗ ਪਏ ਤੇ ਨਾਲ ਦੀ ਨਾਲ ਫਟਾਫਟ ਚੰਡੀਗੜ੍ਹ ਕੋਠੀ ਲੈ ਲਈ, ਨਾਲ ਦੀ ਨਾਲ ਗੱਡੀ ਲੈ ਲਈ।
ਹੂੰ ਕਾਰਾਂ ਵੱਡੀਆਂ ਨੇ
ਫਿਊਚਰ ਪਲੈਨਿੰਗ ਨਹੀਂ ਕਰੀ। ਜ਼ਿਆਦਾਤਰ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਨੇ ਇਹ ਕੀਤਾ, ਬਹੁਤਿਆਂ ਨੇ ਜੋ ਕੀਤਾ।
ਬਹੁਤਿਆਂ ਨੇ ਬਹੁਤਿਆਂ ਨੇ
ਤੁਸੀਂ ਦੇਖੋ ਇਸ ਚੀਜ਼ ਨੂੰ, ਜਿਵੇਂ ਮੈਂ ਵਿਚੋਲੇ ਦੀ ਗੱਲ ਕਰਦਾ ਸੀ, ਇਸ ਚੀਜ਼ ਨੂੰ ਕਿਵੇਂ ਹਾਈਲਾਈਟ ਕਰਕੇ ਮਾਣ ਕੀਤਾ ਜਾਂਦਾ ਇਸ ਗੱਲਾਂ ਤੇ ਕਿ ਸਾਡਾ ਛੇ ਕਰੋੜ ਦਾ ਕਿੱਲਾ, ਤਿੰਨ ਕਿੱਲੇ ਵਾਲਾ ਵੀਰ ਭਰਾ ਵੀ ਇਹ ਗੱਲ ਕਹਿ ਰਿਹਾ ਵੀ ਵੇਚ ਕੇ ਵਿਹਲੇ, ਜ਼ਿੰਦਗੀ ਆਸਾਨ।
ਵੀ ਸਾਡਾ ਇੰਨੇ ਕਰੋੜ ਦਾ ਵਿਕਿਆ। ਹੂੰ ਉਸ ਤੋਂ ਬਾਅਦ ਇਨਕਮ ਸੋਰਸ ਕੋਈ ਬਣਨਾ ਨਹੀਂ, ਕਿਉਂਕਿ ਪੈਸਾ ਇਨਵੈਸਟ ਕਰਕੇ ਉਹਦੀ ਰਿਟਰਨ ਕਿਵੇਂ ਲੈਣੀ ਹੈ ਇਸ ਗੱਲ 'ਚ ਤਾਂ ਕਦੇ ਪਏ ਨਹੀਂ ਸੀ।
ਉਸ ਤੋਂ ਬਾਅਦ ਬਾਨਾ ਪਏ ਨਹੀਂ। ਮੈਂ ਤਾਂ ਕਹਿਣਾ ਜੀ
ਸਿੱਧੇ ਸਾਦੇ ਬੰਦੇ ਸੀ, ਖੇਤੀ ਕਰਦੇ ਸੀਗੇ, ਦੱਸਣ ਵਾਲਾ ਕੋਈ ਹੈ ਨਹੀਂ ਸੀ।
ਕੋਈ ਦੱਸਣ ਵਾਲਾ ਨਹੀਂ ਸੀ, ਕੋਈ ਦੱਸਣ ਵਾਲਾ ਹੋਵੇ ਵੀ ਚਲੋ ਜੇ ਕਿੱਲਾ,
ਪਰ ਤੁਹਾਨੂੰ ਲੱਗਦਾ ਇਹਦਾ ਸੇਕ ਗੋਨਿਆਣੇ ਤੱਕ, ਮਲੋਟ ਤੱਕ ਵੀ ਪਹੁੰਚੂਗਾ ਇੱਕ ਦਿਨ?
ਮੈਂ ਕਹਿਣਾ ਪਹੁੰਚ ਗਿਆ ਜੀ, ਬਹੁਤ ਫਰਕ ਪੈ ਗਿਆ।
ਪਹੁੰਚ ਗਿਆ।
ਹਾਂਜੀ, ਸਾਡੇ ਏਰੀਏ ਦੇ ਵਿੱਚ ਵੀ ਜਿਹੜੀ ਥਿੰਕਿੰਗ ਹੈ ਹੁਣ ਲੋਕਾਂ ਦੀ, ਮੈਂ ਅਕਸਰ ਕਈ ਵਾਰੀ ਗੱਲਾਂ ਕਰਦਾ ਹੁੰਦਾ ਰਿਸ਼ਤੇਦਾਰਾਂ ਨਾਲ ਵੀ, ਬਈ ਯਾਰ ਪਹਿਲਾਂ ਜਿਹੜਾ ਪੰਜਾਹ ਲੱਖ ਦਾ ਸੀ ਸਵਾ ਕਰੋੜ ਦਾ ਹੋ ਗਿਆ।
ਆਪਣੇ ਇਲਾਕੇ 'ਚ ਵੀ।
ਮੈਂ ਕਹਿੰਦਾ ਆਪਣੇ ਵੀ ਬਹੁਤ ਫਰਕ ਪੈ ਗਿਆ ਬਾਈ ਜੀ। ਮੈਂ ਤਾਂ ਹੀ ਕਹਿਣਾ ਵੀ ਆਪਾਂ ਇੱਕ ਏਰੀਆ ਨੂੰ ਕਾਹਤੋਂ ਹਾਈਲਾਈਟ ਕਰਦੇ ਹਾਂ, ਸਾਰੇ ਪੰਜਾਬ ਦੇ ਵਿੱਚ ਹੀ ਅੱਗ ਫੈਲਦੀ ਜਾ ਰਹੀ ਆ।
ਹੂੰ
ਕਿਸੇ ਨੂੰ ਇਹ ਨਹੀਂ ਪਤਾ ਕਿ ਤੁਹਾਡੀ ਜਿਹਨੂੰ ਆਪਾਂ ਮਾਂ ਕਹਿੰਦੇ ਆ ਜ਼ਮੀਨ ਪਿੱਛੇ ਤਾਂ ਤੁਸੀਂ ਦੇਖੋ ਸਿਰ ਲਾ ਦਿੰਦੇ ਸੀ ਆਪਣੇ ਪੰਜਾਬੀ ਇੱਕ ਦੂਜੇ ਨਾਲ, ਚਾਰ ਚਾਰ ਪੀੜ੍ਹੀਆਂ ਤੋਂ ਦੁਸ਼ਮਣੀਆਂ ਚੱਲਦੀਆਂ,
ਲਾ ਦਿੰਦੇ ਸੀ। ਸਾਡਾ ਤਾਂ ਸਾਡੀਆਂ ਫਿਲਮਾਂ ਵੀ ਤਾਂ ਇਹੀ ਬਣੀਆਂ ਨਾ, ਦੇਖੋ ਪੁੱਤ ਜੱਟਾਂ ਦੇ,
ਇਹੀ ਬਣੀਆਂ ਨਾ ਜ਼ਮੀਨ ਜੱਟ ਦੀ,
ਜੱਟ ਤੇ ਜ਼ਮੀਨ।
ਜ਼ਮੀਨ ਜੱਟ ਦੀ, ਸਾਰੀਆਂ ਫਿਲਮਾਂ ਜ਼ਮੀਨ ਦੇ ਇਰਦ ਗਿਰਦ ਹੀ ਹੈ।
ਹਨਾ, ਜ਼ਮੀਨ ਦੇ ਇਰਦ ਗਿਰਦ।
ਉਹ ਸ਼ਰੀਕ ਫਿਲਮ ਦੇਖੋ ਕਿੰਨੀ ਸੋਹਣੀ ਫਿਲਮ ਸੀ, ਉਹ ਜ਼ਮੀਨ ਦਾ ਮਸਲਾ ਹੈ ਕਿ ਸ਼ਰੀਕ ਉਹ ਜ਼ਮੀਨ ਉਹਨੂੰ ਨਹੀਂ ਚੰਗੀ ਲੱਗਦੀ ਵੀ ਇਹ ਜਿਹੜੀ ਪਈ ਹੈ ਮੇਰੇ ਹਿੱਸੇ ਆਵੇ,
ਹਾਂਜੀ, ਮੈਂ ਤਾਂ ਉਲਟਾ ਅੱਜ ਐਨ ਆਰ ਆਈ ਭਰਾਵਾਂ ਨੂੰ ਇਹ ਰਿਕੁਐਸਟ ਕਰੂੰਗਾ, ਜਿਹੜੇ ਮਿਹਨਤ ਵੀ ਕਰ ਰਹੇ ਆ, ਦਿਨ ਰਾਤ ਜਾਂਦੇ ਆ, ਪੰਜਾਬ 'ਚ ਵੇਚੋ ਨਾ ਜ਼ਮੀਨ, ਪੰਜਾਬ 'ਚ ਜ਼ਮੀਨ ਖਰੀਦਣ ਦਾ ਖਰੀਦਣ ਦਾ ਟਾਈਮ ਆ, ਜ਼ਮੀਨ ਖਰੀਦੋ, ਗਰੋ ਹੋਵੋ।
ਖਰੀਦੋ।
ਹਾਂ, ਜਿਹੜੇ ਵੀਰ ਭਰਾ ਆਪਾਂ ਕਹਿ ਦਿੰਦੇ ਨਾ ਵੇਚਤੀ, ਚਲੋ ਵੇਚ ਵੀ ਦਿੱਤੀ, ਪਰ ਕੀ ਆਪਣੇ ਕੋਲੇ ਅਗਲੀ ਪਲੈਨਿੰਗ ਹੈ? ਜੇ ਆਪਾਂ ਇੱਕ ਕਿੱਲੇ ਚੋਂ ਚਾਰ ਕਰੋੜ ਰੁਪਈਆ ਪ੍ਰੋਫਿਟ ਕੱਢਿਆ, ਉਹ ਚਾਰ ਨੂੰ ਇਨਵੈਸਟ ਕਰਨ ਦੀ ਕੋਈ ਪਲੈਨਿੰਗ ਹੈ?
ਹੂੰ
ਕੋਈ ਪਰਿਵਾਰ 'ਚ ਕੋਈ ਇਹੋ ਜਿਹਾ ਇਨਸਾਨ ਹੈ ਜਿਹੜਾ ਮੂਹਰੇ ਲੱਗ ਕੇ ਕਹਿੰਦਾ ਵੀ ਆਪਾਂ ਖਰਾਬ ਨਹੀਂ ਕਰਨਾ, ਆਪਾਂ ਤਿੰਨਾਂ ਤੋਂ ਤੇਰਾਂ ਕਿੱਲੇ ਵੀ ਬਣਾਉਣੇ ਆ, ਆਪਾਂ ਨਾਲ ਕਾਰੋਬਾਰ ਵੀ ਤੋਰਨਾ। ਮਤਲਬ ਇਹ ਬਹੁਤ ਜ਼ਿਆਦਾ ਇੱਕ ਤਰ੍ਹਾਂ ਨਾਲ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਜੀ, ਇਹ ਬਾਅਦ 'ਚ ਪਛਤਾਵੇ ਨਾਲ ਕੁਝ ਨਹੀਂ ਹੋਣਾ।
ਸਾਡੇ ਬਠਿੰਡਾ ਰੋਡ ਤੇ ਚਾਰ ਚਾਰ ਪੰਜ ਪੰਜ ਕਰੋੜ ਦਾ ਕਿੱਲਾ ਹੋ ਗਿਆ।
ਜੀ
ਅਸੀਂ ਬਹੁਤ ਸਰਪ੍ਰਾਈਜ਼ਡ ਹੋਏ ਜਦੋਂ ਇਹ ਪਤਾ ਕੀਤਾ ਖਰੀਦਦਾਰ ਕੋਈ ਦਿੱਲੀ ਦਾ ਸੀ, ਕੋਈ ਰੋਹਤਕ ਦਾ ਸੀ, ਕੋਈ ਬਾਹਰਲੇ ਸੀ, ਔਰ ਹੁਣ ਉੱਥੋਂ ਹਾਈਵੇ ਨਿਕਲ ਗਿਆ ਤੇ ਨਾਲ ਸਰਾਵਾਂ ਤੇ ਨਾਲ ਦੇ ਪਿੰਡਾਂ ਦੇ ਵਿੱਚ ਹੁਣ ਸਰਕਾਰ ਨੇ ਐਕਵਾਇਰ ਕਰ ਲਈ, ਉੱਥੇ ਉਹਨਾਂ ਨੂੰ ਅੰਡਰਗਰਾਉਂਡ ਕੁਝ ਮਿਨਰਲਸ ਮਿਲੇ ਨੇ।
ਜੀ ਹੂੰ ਜੀ ਅੱਛਾ ਜੀ।
ਤਾਂ ਮੈਂ ਇਹ ਸੋਚ ਰਿਹਾ ਸੀਗਾ ਕਿ ਸਾਨੂੰ ਉੱਥੇ ਵਸਦਿਆਂ ਨੂੰ, ਭੋਲੇ ਭਾਲੇ ਲੋਕਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਸੀ, ਤੇ ਅਸੀਂ ਇਹ ਸੋਚੀ ਜਾਂਦੇ ਸੀ ਯਾਰ ਸਾਡੇ ਸ਼ਹਿਰ 'ਚ ਪੰਜਾਹ ਲੱਖ ਵਾਲਾ ਚਾਰ ਕਰੋੜ ਦਾ ਕਿਵੇਂ ਹੋ ਗਿਆ, ਨਾ ਤਾਂ ਇਹ ਚੰਡੀਗੜ੍ਹ ਦੇ ਨੇੜੇ ਹੈ, ਨਾ ਕੋਈ ਵੱਡਾ ਹਾਈਵੇ ਲੰਘਦਾ ਸੀ ਉੱਥੋਂ।
ਹੂੰ ਹੂੰ ਹਾਂਜੀ
ਪਰ ਪੰਜ ਸਾਲ ਬਾਅਦ ਇਹ ਸਮਝ ਆਈ ਕਿ ਇੱਥੇ ਤਾਂ ਐਕਵਾਇਰ ਹੋਣੀ ਸੀ ਜ਼ਮੀਨ, ਤੇ ਉਹਨਾਂ ਨੂੰ ਮਾਫੀਆ ਕਹਿ ਲਓ ਜਾਂ ਉਹ ਲੋਕਾਂ ਨੂੰ ਆਲਰੇਡੀ ਪਤਾ ਸੀ ਕਿ ਇਹ ਕਰਨਾ ਹੈ।
ਜੀ, ਆਲਰੇਡੀ ਪਤਾ ਹੈ, ਬਿਲਕੁਲ
ਤੇ ਤੁਸੀਂ ਜਿਹੜੀ ਗੱਲ ਮੈਂ ਤੁਹਾਨੂੰ ਕਹੇ ਕਿ ਇਹ ਸੇਕ ਵਾਕਈ ਮੈਂ ਮਹਿਸੂਸ ਕਰ ਰਿਹਾ ਕਿ ਜੇ ਇਸ ਐਂਡ ਤੱਕ, ਡੈਡ ਐਂਡ ਤੱਕ ਸੇਕ ਪਹੁੰਚਿਆ ਤਾਂ ਪੂਰਾ ਪੰਜਾਬ ਜਿਹੜਾ ਅਸੀਂ ਖੇਤੀ ਵਾਲੀ ਜ਼ਮੀਨ ਖਤਮ ਹੀ ਕਰ ਦਿਆਂਗੇ ਬਾਈ।
ਜੀ, ਖਾਲੀ ਹੋ ਜਾਣਾ ਹੈ।
ਔਰ ਬਾਈ ਜੀ ਇਹਦੇ 'ਚ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਸਾਡਿਆਂ ਸ਼ਹਿਰਾਂ ਦੇ ਨਾਂ ਸੀ ਮੋਰਿੰਡਾ, ਅਸੀਂ ਹੁਣ ਕਹਿਣ ਲੱਗੇ ਹਾਂ, ਪਹਿਲਾਂ ਬਾਗਾਂ ਵਾਲਾ ਸੀ।
ਹੂੰ
ਮੋਰਿੰਡੇ ਨੂੰ ਬਾਗਾਂ ਵਾਲਾ ਕਹਿੰਦੇ ਸੀ, ਮੰਡੀ ਲੱਗਦੀ ਸੀ ਮੱਝਾਂ ਦੀ ਬਹੁਤ, ਘਰਦਿਆਂ ਨਾਲ ਜਾਂਦੇ ਰਹੇ ਛੋਟੇ ਹੁੰਦੇ, ਟਰਾਲੀਆਂ 'ਚ ਚਾਅ ਬੜਾ ਹੁੰਦਾ ਸੀ। ਤਰੱਕੀ ਅੱਜ ਇਸ ਗੱਲ ਦੀ ਨਹੀਂ ਕਿ ਅਸੀਂ ਵੱਡੇ ਵੱਡੇ ਫਲੈਟ ਬਣਾ ਲਏ ਜਾਂ ਸਾਡੀ ਰੋਡ 'ਤੇ ਜ਼ਮੀਨ ਆ ਗਈ ਜਾਂ ਸਾਡੀ ਜ਼ਮੀਨ ਮਹਿੰਗੀ ਹੋ ਗਈ। ਤਰਾਸਦੀ ਇਸ ਗੱਲ ਦੀ ਹੈ ਕਿ ਅਸੀਂ ਬਾਗ ਕਿੰਨੇ ਕੁ ਲਾਉਂਦੇ ਹਾਂ।
ਹੂੰ
ਅੱਜ ਕਿੰਨੇ ਕੁ ਬੰਦੇ ਨੇ ਪੰਜਾਬ 'ਚ, ਸਾਡੇ ਏਰੀਏ 'ਚ ਖਾਸ ਕਰਕੇ ਸਾਡੇ ਤਾਂ ਹਰ ਇੱਕ ਤੀਜੇ ਘਰ 'ਚ ਬਾੜਾ ਹੁੰਦਾ ਸੀ ਅਤੇ ਉਹ 'ਚ ਦਸ ਪੰਦਰਾਂ ਦਰੱਖਤ ਅੰਬਾਂ ਦੇ ਬੂਟੇ ਲਾਏ ਹੁੰਦੇ ਸੀ, ਖੇਤਾਂ 'ਚ ਖੇਤਾਂ 'ਚ ਆਮ ਹੀ
ਖੇਤਾਂ 'ਚ ਵੀ ਹੁਣ ਦਰਖਤ ਨਹੀਂ ਦਿਸਦੇ।
ਹੂੰ
ਹੁੰਦੇ ਸੀ।
ਹੂੰ
ਤਰਾਸਦੀ ਇਸ ਗੱਲ ਦੀ ਹੈ ਕਿ ਅਸੀਂ ਉਹਨਾਂ ਚੀਜ਼ਾਂ 'ਤੇ ਕਿੱਥੇ ਕੁ ਖੜ੍ਹੇ ਹਾਂ। ਔਰ ਤੁਸੀਂ ਇਹ ਦੇਖੋ, ਜਿਹੜਾ ਕਾਰਪੋਰੇਟ ਸਾਡੇ ਤੋਂ ਜ਼ਮੀਨ ਲੈਂਦਾ, ਉਹ ਕੀ ਕਰਦਾ, ਉਹ ਤੁਹਾਡੇ ਵਾਲੀ ਗੱਲ ਕਿ ਉਹਨਾਂ ਕੋਲ ਪਲਾਨ ਹੁੰਦੇ ਨੇ, ਸਭ ਤੋਂ ਪਹਿਲਾਂ ਉਹ ਫਾਰਮ ਹੀ ਬਣਾਉਂਦਾ ਸਾਡੇ ਖੇਤਾਂ 'ਚ ਆ ਕੇ, ਔਰਗੈਨਿਕ ਸਬਜ਼ੀ ਉੱਥੇ ਹੀ ਬੀਜਦਾ ਅਤੇ ਉਹੀ ਸਬਜ਼ੀ ਸਾਨੂੰ ਉਹ ਤਿੱਗਣੇ ਭਾਅ 'ਚ ਦਿੰਦਾ ਲਿਆ ਕੇ, ਅਸੀਂ ਖਰੀਦਦੇ ਹਾਂ।
ਹਾਂ, ਅਸੀਂ ਖਰੀਦਦੇ ਹਾਂ ਉੱਥੋਂ,
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਸਮਝਣੀ ਚਾਹੀਦੀ ਹੈ ਇਹ ਗੱਲ ਕਿ ਠੀਕ ਹੈ, ਥੋੜ੍ਹੇ ਹਰ ਇੱਕ ਬੰਦੇ ਦੀਆਂ ਕੀ ਮਜਬੂਰੀਆਂ ਨੇ ਕੀ ਨਹੀਂ, ਉਹਨਾਂ 'ਚ ਨਹੀਂ ਆਪਾਂ ਪੈਂਦੇ। ਤੁਸੀਂ ਲੰਬਾ ਸੋਚੋ, ਜਿਹੜਾ ਫਿਊਚਰ ਹੈ ਉਹ ਸਾਡਾ ਜ਼ਮੀਨ ਨਾਲ ਹੀ ਹੈ, ਚਾਹੇ ਤੁਹਾਡੇ ਕੋਲ ਸਿਆੜ ਹੀ ਕਿਉਂ ਨਾ ਹੋਵੇ। ਸਿਆਣਿਆਂ ਦੀ ਕਹਾਵਤ ਹੈ ਕਿ
ਬਿਲਕੁਲ,
ਘੱਟੋ ਘੱਟ ਆਪਦੇ ਦਾਣਿਆਂ ਜੋਗੇ ਤਾਂ ਹੋ ਜੂ।
ਆਪਦੇ ਦਾਣਿਆਂ ਜੋਗੇ ਤਾਂ ਬਿਲਕੁਲ।
ਆਪਦੇ ਦਾਣੇ ਤੋਂ।